ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਆਫਰਸ ਵਾਲੇ ਸੂਟਸ ਲੈ ਕੇ ਆ ਰਹੇ ਹਾਂ। ਅੱਜ ਤੋਂ ਆਪਾਂ ਡੇਲੀ video ਪਾਵਾਂਗੇ ਰੱਖੜੀ ਤੱਕ। ਹਾਂਜੀ, ਰੱਖੜੀ ਆਫਰ ਆਪਾਂ ਲਗਾ ਦਿੱਤਾ ਹੋਇਆ। ਪ੍ਰਾਈਸ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਰੀਜ਼ਨੇਬਲ ਆ, ਸਕਰੀਨ ਤੇ ਮੈਂਸ਼ਨ ਹੋਏ ਨੇ। ਕਾਟਨ ਦੇ ਰਹਿਣ ਵਾਲਾ ਫੈਬਰਿਕ ਹੈ ਸਾਰਾ, ਸਮਰ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ। ਬਹੁਤ ਹੀ ਸੋਹਣੀ ਸਟਾਈਲਿਸ਼ ਜੀ ਸਾਰੇ ਸੂਟ ਰਹਿਣ ਵਾਲੇ ਨੇ, ਬੜੇ ਹੀ ਪਿਆਰੇ ਪਿਆਰੇ। ਤਾਂ ਇਹ ਸਾਰੇ ਹੀ ਆਫ ਦੇ ਵਿੱਚ ਨੇ। 399 ਦਾ ਸੂਟ ਇਹ ਵਾਲਾ ਆਪਣੇ ਮਤਲਬ ਲੇਡੀਜ਼ ਦੇ ਲਈ, ਮੰਮੀਸ ਲੁੱਕ ਸੂਟਸ ਆ ਇਹ। ਬਾਕੀ ਹਰ ਏਜ ਦੀ ਲੇਡੀਜ਼ ਪਾ ਸਕਦੀਆਂ ਨੇ। ਇਹ ਹੈਗੇ ਆ ਔਰਗੈਂਜ਼ਾ ਦੇ, ਬਹੁਤ ਹੀ ਪਿਆਰੇ ਔਰਗੈਂਜ਼ਾ ਦੇ ਹੈਗੇ, ਨਾਲ ਦੁਪੱਟੇ ਨੇ। ਬਹੁਤ ਹੀ ਸੋਹਣਾ ਸੂਟ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਵਿੱਚ ਇਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਵਾਂਗੇ ਰੱਖੜੀ ਦੇ ਆਫਰ ਦੇ ਵਿੱਚ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਡੇਲੀ ਹੁਣ ਆਪਾਂ ਰੱਖੜੀ ਆਫਰ ਦੀ ਜੋ ਹੋਇਆ ਕਰੇਗੀ ਕਲੈਕਸ਼ਨ ਪੋਸਟ ਕਰਿਆ ਕਰਾਂਗੇ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ video ਤੁਹਾਨੂੰ ਜਲਦੀ ਮਿਲ ਸਕੇ। ਇਹ ਬਰਬਰੀ ਦੇ ਸੂਟਸ ਆ, ਇਸ ਦੇ ਪ੍ਰਾਈਸ ਵੀ ਬਹੁਤ ਹੀ ਰੀਜ਼ਨੇਬਲ ਆਪਾਂ ਕਰ ਦਿੱਤੇ ਹੈਗੇ ਆ, ਜੋ ਕਿ ਤੁਹਾਨੂੰ ਪਤਾ ਹੈ 1900 ਤੱਕ ਰੇਂਜ ਦੇ ਸੂਟ ਸੀਗੇ ਬਰਬਰੀ ਦੇ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਰਹੇ ਆ ਬਰਬਰੀ। ਤਾਂ ਸਾਰੇ ਹੀ ਸੂਟਸ ਬਹੁਤ ਜ਼ਿਆਦਾ ਸੋਹਣੇ ਨੇ, ਪ੍ਰਿੰਟ ਵੀ ਬਹੁਤ ਵਧੀਆ ਨੇ, ਬਹੁਤ ਅੱਛੀ ਕਲੈਕਸ਼ਨ ਹੈ। ਕਲਰ ਜਿਹੜਾ ਵੀ ਲੈਣਾ ਹੁੰਦਾ ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਚੱਲ ਰਿਹਾ, ਉਸ 'ਤੇ ਆਰਡਰ ਕਰ ਸਕਦੇ ਹੋ। ਨੈਕਸਟ ਆ ਕੇ ਦੇਖੋ ਪਾਰਟੀ ਵੇਅਰ ਕਲੈਕਸ਼ਨ ਕਾਟਨ ਦੇ ਵਿੱਚ ਲੇਸਿਸ ਵਾਲੇ, ਪੈਚਸ ਵਾਲੇ, ਮਿਰਰ ਵਰਕ, ਬਹੁਤ ਹੀ ਸਟਾਈਲਿਸ਼ ਜਿਹੇ ਸਾਰੇ ਹੀ ਪੀਸਿਸ ਨੇ। ਇਹ ਵੀ ਆਪਾਂ ਆਫਰ ਦੇ ਵਿੱਚ ਲਗਾ ਦਿੱਤੇ ਗਏ ਨੇ। ਪਹਿਲਾਂ ਇਹਨਾਂ ਦਾ ਪ੍ਰਾਈਸ ਸੀਗਾ ਜੀ 1550, 1600 ਇਹ ਪ੍ਰਾਈਸਿਸ ਸੀਗੇ ਪਹਿਲਾਂ, ਤੁਹਾਨੂੰ ਪਤਾ ਹੀ ਹੋਏਗਾ। ਵਰਕ ਦੇਖੋ, ਮਿਰਰ ਵਰਕ ਕੀਤਾ ਦੁਪੱਟਿਆਂ ਤੇ, ਸੂਟ ਤੇ ਦੁਪੱਟੇ ਫੁੱਲ ਮਤਲਬ ਐ ਡਿਜ਼ਾਈਨਰ ਬਣਾਏ ਗਏ ਹੈਗੇ ਆ। ਬਹੁਤ ਹੀ ਸੋਹਣੇ ਪਿਓਰ ਕਾਟਨ ਦੀ ਕਲੈਕਸ਼ਨ ਰਹਿਣ ਵਾਲੀ ਹੈ, ਸਟਾਈਲਿਸ਼ ਹੈ, ਪੈਚ ਵਰਕ ਕੀਤਾ ਹੋਇਆ। ਨੈਕਸਟ ਆ ਦੇਖੋ, ਬਹੁਤ ਹੀ ਸੋਹਣੇ ਲੇਸਿਸ ਨਾਲ ਮਤਲਬ ਸਾਰਾ ਇਹ ਤਿਆਰ ਕੀਤਾ ਹੋਇਆ ਸ਼ਰਟ ਹੈ, ਨੈਕ ਬਣਿਆ ਹੋਇਆ, ਦੁਪੱਟੇ ਨੂੰ ਪੱਟੀ ਲੱਗੀ ਹੋਈ ਹੈ ਸ਼ਰਟ ਨਾਲ ਦੀ। ਤਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਇਹ ਵੀ ਆਪਾਂ ਤੁਹਾਨੂੰ ਦੇਵਾਂਗੇ। ਸੋ ਜਲਦੀ ਜਲਦੀ ਆਰਡਰ ਕਰ ਲਿਓ, ਕਿਉਂਕਿ ਆਫਰ ਦੇ ਵਿੱਚ, ਸੇਲ ਦੇ ਵਿੱਚ ਸਟਾਕ ਬਹੁਤ ਜਲਦੀ ਕਲੀਅਰ ਹੋ ਜਾਂਦਾ, ਕਿਉਂਕਿ ਸਟਾਕ ਜਿਹੜਾ ਲਿਮਟਿਡ ਹੁੰਦਾ ਹੈਗਾ। ਕੁਛ ਆਪਾਂ ਰੱਖੜੀ ਦਾ ਆਫਰ ਹੋ ਜਾਂਦਾ, ਕੁਛ ਇਹ ਆਪਣਾ ਸਮਰ ਕਲੀਅਰੈਂਸ ਸੇਲ ਵੀ ਹੋ ਜਾਂਦੀ ਹੈਗੀ ਹੈ, ਵੀ ਸਮਰ ਦਾ ਸਟਾਕ ਕਲੀਅਰ ਕਰਨਾ ਹੁੰਦਾ। ਸੋ ਇਸ ਕਰਕੇ ਜਲਦੀ ਜਲਦੀ ਬੁਕਿੰਗ ਜ਼ਰੂਰ ਕਰਵਾ ਲਿਓ ਜੇ ਜਿਨ੍ਹਾਂ ਨੇ ਵੀ ਕਰਵਾਉਣੀ ਹੈਗੀ ਹੈ। ਅਗਰ ਤੁਸੀਂ ਲੇਟ ਕਰਵਾਉਂਦੇ ਹੋ ਤਾਂ ਉਦੋਂ ਨੂੰ ਇਹ ਸੋਲਡ ਹੋ ਜਾਂਦੇ ਆ, ਫਿਰ ਤੁਸੀਂ ਕਹਿੰਦੇ ਹੋ ਜੀ ਲੈ ਤੁਸੀਂ ਤਾਂ ਸਾਰੇ ਕਹਿ ਰਹੇ ਹੋ ਸੇਲ ਹੋ ਗਏ, ਸੇਲ ਹੋ ਗਏ, ਕਿਉਂਕਿ ਜੋ ਸੇਲ ਹੋ ਗਏ ਤਾਂ ਆਪਾਂ ਸੇਲ ਹੋ ਗਏ ਹੀ ਕਵਾਂਗੇ, ਹੈ ਨਾ? ਸੋ ਆਹ ਦੇਖੋ, ਫੁੱਲ ਹੈਵੀ ਪਾਰਟੀ ਵੇਅਰ ਹੈ ਇਹ, ਬਹੁਤ ਹੀ ਸੋਹਣੇ ਡਿਜ਼ਾਈਨਰ ਦੇ ਪੀਸਿਸ ਆ ਸਾਰੇ, ਅਲਟੀਮੇਟ ਕਲੈਕਸ਼ਨ ਆ ਜੀ ਸਾਰੀ। ਐਵੇਂ ਦੀ ਹੋਰ ਬਹੁਤ ਜ਼ਿਆਦਾ ਕਲੈਕਸ਼ਨ ਹੈਗੀ ਹੈ। ਤੁਸੀਂ WhatsApp ਤੇ ਜੁਆਇਨ ਹੋ ਸਕਦੇ ਹੋ, WhatsApp group join ਕਰ ਸਕਦੇ ਹੋ ਤੇ WhatsApp ਤੇ ਮੰਗਵਾ ਸਕਦੇ ਹੈਗੇ ਹੋ ਪਿਕਸ ਵਗੈਰਾ ਹੋਰ ਦੇਖਣੇ ਹੋਣ ਤਾਂ। ਇਹ ਕਾਟਨ ਦੇ ਸੂਟ ਹੈ, ਇਹਨਾਂ ਤੇ ਆਫਰ ਹੈ 1 ਬਾਈ 1 ਮਤਲਬ 1 ਬਾਈ ਗੈਟ 1 ਫ੍ਰੀ ਵਾਲਾ। ਬਹੁਤ ਹੀ ਸੋਹਣਾ ਪ੍ਰਾਈਸ, 800 ਦੇ ਦੋ ਸੂਟ, ਕੋਈ ਵੀ ਦੋ ਸੂਟ ਤੁਸੀਂ ਲੈ ਸਕਦੇ ਹੋ। ਆਲ ਓਵਰ 5 ਮੀਟਰ ਫੈਬਰਿਕ ਰਹੇਗਾ, ਕਾਟਨ ਦਾ ਫੈਬਰਿਕ ਹੋਏਗਾ, 800 ਦੇ ਦੋ ਸੂਟ। ਪਹਿਲਾਂ ਤੁਹਾਨੂੰ ਪਤਾ 550 ਦਾ ਸੂਟ ਸੇਲ ਹੋਇਆ ਆਲ ਓਵਰ ਮੈਚਿੰਗ 500 ਦਾ ਤੇ ਆਲ ਓਵਰ 550 ਦਾ ਆਪਾਂ ਸੇਲ ਕਰਦੇ ਰਹੇ ਹਾਂ। ਹੁਣ ਇਹ ਤੁਹਾਨੂੰ 800 ਦੇ ਦੋ ਮਿਲਣਗੇ, ਮਤਲਬ 400 ਦਾ ਇੱਕ ਸੂਟ। ਅਗਰ ਸਿੰਗਲ ਸੂਟ ਲਓਗੇ ਤਾਂ ਉਸਦੇ 50 ਰੁਪੀਜ਼ ਐਕਸਟਰਾ ਲੱਗਣਗੇ। ਦੋ ਸੂਟ ਤੁਹਾਨੂੰ 800 ਦੇ ਪੈਣਗੇ। ਬਹੁਤ ਹੀ ਵਧੀਆ ਆਫਰ ਹੈਗਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਕਾਟਨ ਰਹਿਣ ਵਾਲੀ ਆ। ਕੋਟ ਸੈੱਟ ਬਣਾਓ, ਫਰੋਕ ਸੂਟ ਬਣਾਓ, ਸਲਵਾਰ ਸੂਟ ਬਣਾਓ, ਫਰਸ਼ੀ ਸਲਵਾਰ ਬਣਾਓ, ਜਿਹੜਾ ਵੀ ਬਣਾਉਣਾ ਬਣਾ ਸਕਦੇ ਹੋ, ਕਿਉਂਕਿ ਫੈਬਰਿਕ ਖੁੱਲ੍ਹਾ ਡੁੱਲਾ ਆਲ ਓਵਰ ਹੋਏਗਾ। ਮੈਚਿੰਗ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ ਕਈ ਵਾਰ, ਬਟ ਆਲ ਓਵਰ ਸੂਟ 'ਚ ਤੁਸੀਂ ਜਿਵੇਂ ਮਰਜ਼ੀ ਉਸਨੂੰ ਬਣਾ ਸਕਦੇ ਹੋ, ਫਰੋਕ ਬਣਾ ਸਕਦੇ ਹੋ, ਅਨਾਰਕਲੀ ਫਰੋਕ, ਜਿਵੇਂ ਦਾ ਵੀ ਬਣਾਉਣਾ ਹੋਵੇ। ਕੋਟ ਸੈੱਟ ਦਾ ਬਹੁਤ ਟਰੈਂਡ ਹੈ, ਪ੍ਰਿੰਟਡ ਕੋਟ ਸੈੱਟ ਤੇ ਸ਼ਰਟਸ ਜਿਹੜੇ ਫਰਸ਼ੀ ਸਲਵਾਰ ਨਾਲ ਉੱਚੇ ਸ਼ਰਟ ਵਗੈਰਾ ਬਹੁਤ ਟਰੈਂਡ ਆ। ਤਾਂ ਤੁਸੀਂ ਜਿਹੜੇ ਇਹ ਪ੍ਰਿੰਟਡ ਸੂਟਾਂ ਨੂੰ ਬਹੁਤ ਹੀ ਸੋਹਣਾ ਡਿਜ਼ਾਈਨ ਕਰ ਸਕਦੇ ਹੋ, ਇੱਕ ਡਿਜ਼ਾਈਨਰ ਆਊਟਫਿਟ ਤਿਆਰ ਕਰ ਸਕਦੇ ਹੈਗੇ ਹੋ ਤੁਸੀਂ। ਆਪਣੇ ਕੋਲ ਕਾਫੀ ਡਿਜ਼ਾਈਨ ਹੈ, ਆਪਾਂ ਸਟਿਚਿੰਗ ਵੀ ਕਰਦੇ ਹੈਗੇ, ਸਟਿਚਿੰਗ ਵੀ ਅਵੇਲੇਬਲ ਆ। ਅਗਰ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੈਗੇ ਹੋ। ਅਤੇ ਹੋਰ ਤੁਸੀਂ ਆਈਡੀਆ ਲੈਣਾ ਹੋਵੇ, ਸਟਾਈਲਸ ਵਗੈਰਾ ਦੇਖਣੇ ਹੋਣ, ਤਾਂ ਤੁਸੀਂ ਆਪਾਂ ਨੂੰ WhatsApp 'ਤੇ ਜੁਆਇਨ ਕਰ ਸਕਦੇ ਹੋ। ਆਪਣਾ ਜਿਹੜਾ ਗਰੁੱਪ ਹੈ, ਉਸ 'ਤੇ ਆਪਾਂ ਪੋਸਟਿੰਗ ਕਰਦੇ ਹਾਂ, ਉਹ ਤੁਸੀਂ ਗਰੁੱਪ ਜੁਆਇਨ ਕਰ ਸਕਦੇ ਹੈਗੇ ਹੋ। ਆ ਦੇਖੋ, ਲਿਖਿਆ ਹੋਇਆ 100% ਕਾਟਨ ਹੈਗੀ ਹੈ ਸਾਰੀ ਸਾਰੀ। ਬਹੁਤ ਹੀ ਸੋਹਣੇ ਕਲਰਸ ਆ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨਿੰਗ ਦੇਖੋ ਤੁਹਾਨੂੰ ਬਹੁਤ ਜ਼ਿਆਦਾ ਮਿਲ ਰਹੀ ਹੈਗੀ ਹੈ। ਨੈਕਸਟ ਸੂਟ ਆਪਾਂ ਲਿਆਉਂਦੇ ਪਾਰਟੀ ਵੇਅਰ ਬਰਬਰੀ ਤੇ। ਹਾਂਜੀ, ਇਹਨਾਂ ਦੇ ਪ੍ਰਾਈਸ ਵੀ ਹੁਣ ਘੱਟ ਕੀਤੇ ਗਏ ਹੈਗੇ ਆ। ਸੋ ਅਗਰ ਤੁਸੀਂ ਇਹਨਾਂ ਬਾਰੇ ਪਤਾ ਕਰਨਾ ਤਾਂ ਕਰ ਸਕਦੇ ਹੋ, ਆਪਾਂ ਨੂੰ WhatsApp 'ਤੇ ਪੁੱਛ ਸਕਦੇ ਹੈਗੇ ਇੱਕ ਵਾਰੀ ਇਹਨਾਂ ਦੀ ਪਰਸਨਲੀ। ਨੋਟਸ ਵਾਲਾ ਵਰਕ ਹੈ, ਹੈਂਡ ਵਰਕ ਕੀਤਾ ਹੋਇਆ ਵੀ ਦੁਪੱਟਾ ਹੈਗਾ, ਔਰਗੈਂਜਾ ਦਾ ਸੂਟ ਹੈ ਜਿਹੜਾ ਲੈ ਤੁਸੀਂ ਦੇਖ ਸਕਦੇ ਹੋ। ਦੁਪੱਟਾ ਨੂੰ ਲੇਸ ਲੱਗੀ ਹੈ ਫੋਰ ਸਾਈਡ ਤੇ, ਦੁਪੱਟੇ ਦੇ ਵਿੱਚ ਵਿੱਚ ਵੀ ਬੂਟਾ ਹੈਗਾ ਸਾਰੇ ਦੁਪੱਟੇ 'ਚ ਤੇ ਸੂਟ ਤੇ ਹੈਂਡ ਵਰਕ ਨੋਟਸ ਵਾਲਾ ਕੀਤਾ। ਨੈਕਸਟ ਆ ਗਈ ਬਨਾਰਸੀ ਕਲੈਕਸ਼ਨ ਆ ਗਈ, ਬਹੁਤ ਹੀ ਸੋਹਣੀ ਆਪਣੀ। ਇਹ ਕਾਟਨ ਸਿਲਕ ਦਾ ਫੈਬਰਿਕ ਹੈ ਸ਼ਰਟ ਦਾ, ਸਲਵਾਰ ਦਾ ਤੇ ਜਿਹੜਾ ਸ਼ਰਟ ਤੇ ਦੁਪੱਟਾ ਸੇਮ ਹੈ। ਬਹੁਤ ਹੀ ਸਟਾਈਲਿਸ਼ ਜਾਂ ਡਿਜ਼ਾਈਨਰ ਪੀਸਿਸ ਹੈ। ਇਹ ਵੀ ਸਦਾ ਬਹਾਰ ਚੱਲਣ ਵਾਲੇ ਡਿਜ਼ਾਈਨ ਹੈ, ਮਤਲਬ ਇਹਨਾਂ ਦਾ ਟ੍ਰੈਂਡ ਕਦੇ ਨਹੀਂ ਜਾਂਦਾ। ਬਹੁਤ ਹੀ ਸੋਹਣੇ ਆ, ਦੇਖੋ, ਬੜੇ ਹੀ ਪਿਆਰੀ ਪਿਆਰੀ ਕਲੈਕਸ਼ਨ ਆ ਸਾਰੀ ਦੀ ਸਾਰੀ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਸਕਰੀਨ ਤੇ ਕਰ ਸਕਦੇ ਹੋ। ਨੋ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। Thank you.